ਇਸਨੇ ਲਖਵਿੰਦਰ ਸਿੰਘ ਨਾਮ ਦੇ ਜਿਹੜੇ ਵਿਅਕਤੀ ਦਾ ਕਤਲ ਕੀਤਾ ਸੀ। ਇਹ ਭੱਜਣ ਦੇ ਚੱਕਰ ਦੇ ਵਿੱਚ ਪੁਲਿਸ ਤੇ ਪਾਰਟੀ ਤੇ ਤਬਰ ਤੋੜ ਫਾਇਰਿੰਗ ਕਰਦਾ ਹੈਗਾ। ਆਪ ਸਰਕਾਰ ਦੀ ਜਿਹੜੀ ਗੈਂਗਸਟਰ ਤੇ ਵਾਰ ਤੇ ਆਪਰੇਸ਼ਨ ਪ੍ਰਹਾਰ ਬਾਰੇ ਜਿਹੜੀ ਇਹਦਾ ਮੁੱਖ ਜਿਹੜਾ ਉਦੇਸ਼ ਹੈਗਾ ਕਿ ਪੰਜਾਬ ਨੂੰ ਗੈਂਗਸਟਰਵਾਦ ਦੇ ਜਿਹੜੇ ਕੋੜ ਤੋਂ ਮੁਕਤ ਕਰਨਾ। ਉਸ ਦੀ ਬਚਨ ਬੰਦਤਾ ਨੂੰ ਮੈਂ ਦੁਰਾਨਾ ਹੈਗਾ। ਪੰਜਾਬ ਪੁਲਿਸ ਤਤਪਰ ਤਿਆਰ ਹੈਗੀ ਹੈ। ਫੁੱਲੀ ਮੋਟੀਵੇਟਿਡ ਹੈ ਅਸੀਂ ਇਸ ਗੈਂਗਸਟਰਵਾਦ ਦਾ ਨਾਸ਼ ਕਰਕੇ ਹੀ ਸਾਹ ਲਵਾਂਗੇ ਉਸੇ ਦੀ ਲੜੀ ਦੇ ਵਿੱਚ ਹੀ ਜਿਹੜਾ ਅੱਜ ਐਕਸਚੇਂਜ ਆਫ ਫਾਇਰ ਹੋਇਆ ਹੈਗਾ ਇਹ ਇੱਕ ਗੈਂਗਸਟਰ ਮਤਲਬ ਇੱਕ ਜਿਹੜਾ ਕ੍ਰਾਈਮਨਲ ਸੀਗਾ ਇਸਨੇ 1 ਸਾਲ ਪਹਿਲਾਂ ਕਪੂਰਥਲੇ ਦੇ ਵਿੱਚ ਕਤਲ ਕੀਤਾ ਸੀਗਾ ਤੇ ਉਸ ਉਸ ਤੋਂ ਵੀ ਤਿੰਨ ਤੋਂ ਹੀ ਫਰਾਰ ਸੀਗਾ ਜਨਵਰੀ ਮਹੀਨੇ ਦੇ ਵਿੱਚ ਇਸਨੇ ਕੀਤਾ ਸੀ ਤੇ ਆਪ ਜਿਹੜਾ ਜਸਪਾਲ ਸਿੰਘ ਏਲੀਅਸ ਪੱਟੀ ਹੈਗਾ ਇਹ ਵਿਲੇਜ ਪੱਟੀ ਦਾ ਪੀਐਸ ਚਾਬੇਵਾਲ ਹਸ਼ਾਰਪੁਰ ਦਾ ਰਹਿਣ ਵਾਲਾ ਹੈਗਾ ਇਸਨੇ ਲਖਵਿੰਦਰ ਸਿੰਘ ਨਾਮ ਦੇ ਜਿਹੜੇ ਵਿਅਕਤੀ ਦਾ ਕਤਲ ਕੀਤਾ ਸੀਗਾ ਤੇ ਪਰਚਾ ਦਰਜ ਹੈਗਾ ਕਤਵਾਲੀ ਕਪੂਰਥਲਾ ਦੇ ਵਿੱਚ ਮੁਖਬਰ ਖਾਸ ਨੇ ਸਾਨੂੰ ਦੱਸਿਆ ਸੀਗਾ ਕਿ ਇਹ ਜਿਹੜਾ سنگੀਨ ਜੁਰਮ ਕਰਕੇ ਉੱਥੋਂ ਭੱਜਿਆ ਵਾ ਤੇ ਇੱਥੇ ਵੀ ਛੋਟੇ ਮੋਟੀਆਂ ਵਾਰਦਾਤਾਂ ਦੇ ਵਿੱਚ ਇਹ ਇਸ ਦੇ ਗੈਂਗਸਟਰਾਂ ਨਾਲ ਸੰਬੰਧ ਹੈਗੇ ਨੇ ਤੇ ਜਿਸ ਤਰ੍ਹਾਂ ਇਹ ਇਨਫੋਰਮੇਸ਼ਨ ਸਾਡੇ ਕੋਲੇ ਪਹੁੰਚਦੀ ਹੈ ਤੇ ਐਸਐਸਪੀ ਸਾਹਿਬ ਅਮਰਸਰ ਰੂਲਰ ਹਕਤ ਵਿੱਚ ਆਉਂਦੇ ਨੇ ਉਹ ਜਿਹੜੇ ਸਾਡੇ ਐਸਪੀ ਡੀ ਨੇ ਮਿਸਟਰ ਦਿੱਤਿਆ ਵਾਰੇ ਆ ਡੀਐਸਪੀ ਡੀ ਗੁਵਿੰਦਰ ਨਾਗਰਾ ਤੇ ਬੀਐਸਪੀ ਅਰुण ਸ਼ਰਮਾ ਤੇ ਇਹਨਾਂ ਨੂੰ ਜਿਹੜੀ ਇਨਫੋਰਮੇਸ਼ਨ ਮਿਲਦੀ ਹੈਗੀ ਹੈ ਉਹ ਇਹ ਹੈਂਦਾ ਕਿ ਇਹ ਖਲਚੀਆਂ ਥਾਣੇ ਦੇ ਏਰੀਆ ਦੇ ਵਿੱਚ ਇਸ ਦੀ ਜਿਹੜੀ ਹੈ ਮੂਵਮੈਂਟ ਪਾਈ ਗਈ ਹੈ ਤੇ ਐਸਐਚਓ ਖਲਚੀਆਂ ਇੰਸਪੈਕਟਰ ਮੁਖਤਿਆਰ ਸਿੰਘ ਇਹਨਾਂ ਦੀਆਂ ਟੀਮਾਂ ਬਣਾਈਆਂ ਜਾਂਦੀਆਂ ਕਿ ਇਸ ਨੂੰ ਡਬੋਚਾ ਜਾਵੇ ਤੇ ਪਿੰਡ ਟਿੰਮੋਵਾਲ ਦੇ ਵਿੱਚ ਜਦੋਂ ਇਸ ਨੂੰ ਘੇਰਿਆ ਜਾਂਦਾ ਹੈਗਾ ਤਾਂ ਇਹ ਭੱਜਣ ਦੇ ਚੱਕਰ ਦੇ ਵਿੱਚ ਪੁਲਿਸ ਤੇ ਪਾਰਟੀ ਤੇ ਤਬੜ ਤੋੜ ਫਾਇਰਿੰਗ ਕਰਦਾ ਹੈਗਾ ਇੰਦੀ ਰੈਟੇਲੀਟਰੀ ਫਾਇਰ ਜਿਹੜਾ ਇਹ ਮੁਜਰਮ ਹੈ ਇੰਜਰਡ ਹੁੰਦਾ ਤੇ ਇਸ ਨੂੰ ਓਵਰਪਾਵਰ ਕਰ ਲੇਤਾ ਜਾਂਦਾ ਮੌਕੇ ਤੇ ਇਸ ਤੋਂ ਇੱਕ ਚਾਈਨਾ ਮੈਡ ਦੀ ਬੋਰ ਦੀ ਜਿਹੜੀ ਹੈਗੀ ਪਿਸਟਲ ਬਰਾਮਦ ਹੋਈ ਹੈ ਤੇ ਹਲੇ ਫਿਲਹਾਲ ਨਿਕੜਾਈ ਨੂੰ ਤਿੰਨ ਖੋਲ ਨਜ਼ਰ ਆ ਰਹੇ ਨੇ ਇਹਦੇ ਵੱਲੋਂ ਜਿਹੜੇ ਹੈਗੇ ਬਾਕੀ ਐਫਐਸਐਲ ਦੀ ਟੀਮ ਹੁਣੀ ਤੁਹਾਡੇ ਸਾਹਮਣੇ ਹੀ ਪਹੁੰਚੀ ਹੈਗੀ ਹੈ ਉਹ ਸਾਰੀ ਗਹਿਨ ਜਾਂਚ ਕਰੇਗੀ ਤੇ ਇਸ ਨੂੰ ਜਿਹੜਾ ਇੰਜਰਡ ਹੈਗਾ ਇਹ ਚਸਪਾਲ ਸਿੰਘ ਏਲੀਅਸ ਕੱਟੀ ਇਸ ਨੂੰ ਨਿਰਲੇ ਹਸਪੀਟਲ ਦੇ ਵਿੱਚ ਉਪਚਾਰ ਲਈ ਸ਼ਿਫਟ ਕੀਤਾ ਜਾ ਚੁੱਕਿਆ ਸਰ ਗੈਂਗਸਟਰ ਨਾਲ ਕੋਈ ਸੰਬੰਧ ਸਾਹਮਣੇ ਹੈ ਇਸ ਦੇ ਜਿਹੜੀ ਸਾਨੂੰ ਜਿਹੜੀ ਹਲੇ ਤਾਂ ਕਿਉਂਕਿ ਇਹ ਦੂਜੇ ਜ਼ਿਲ੍ਹੇ ਦਾ ਰਿਹਾਇਸ਼ੀ ਹੈ ਜਿਵੇਂ ਮੈਂ ਦੱਸਿਆ ਹੁਸ਼ਾਰਪੁਰ ਦਾ ਰਹਿਣ ਵਾਲਾ ਤੇ ਇਸ ਦਾ ਕ੍ਰਾਈਮ ਕਪੂਰਥਲੇ ਦਾ ਕ੍ਰਿਮਿਨਲ ਰਿਕਾਰਡ ਵੀ ਹੈਗਾ ਦਾ ਚੋਰੀਆਂ ਟਕੈਤੀਆਂ ਦਾ ਤੇ ਉਹ ਹੈਗਾ ਉਸ ਦੇ ਵਿੱਚ ਹੁਣ ਜੋ ਕਿ ਇਹ ਹੁਣੀ ਸਾਡੇ ਨਾਲ ਇਹਦਾ ਮੁਕਾਬਲਾ ਹੋਇਆ ਤੇ ਇਸ ਨੂੰ ਓਵਰ ਪਾਵਰ ਕੀਤਾ ਹੈਗਾ ਗਹਿਨ ਪੁੱਛ ਕੇ ਚ ਹੋਏਗੀ ਇਹਨਾਂ ਜ਼ਰੂਰ ਪਤਾ ਲੱਗਿਆ ਕਿ ਹਾਂ ਇਹਦੇ ਜਿਹੜੇ बैड 엘ਿਮੈਂਟਸ ਹੈਗੇ ਉਹਨਾਂ ਨਾਲ ਕਿਉਂਕਿ ਦੇਖੋ ਨਾ 1 ਸਾਲ ਤੋਂ ਭੱਜਿਆ ਤੇ ਇਸ ਏਰੀਆ 'ਚ ਹੈਗਾ ਤੇ ਇਹਦਾ ਮਤਲਬ ਕਿੱਥੇ ਠਹਿਰਦਾ ਸੀ ਕਿਹੜੀ ਠਹਿਰ ਹੈ ਉਹ ਸਾਰੀ ਇੱਕ ਇਨਵੈਸਟੀਗੇਸ਼ਨ ਦਾ ਇੱਕ ਵਿਸ਼ਾ ਹੈਗਾ ਅਸੀਂ ਗਹਿਨ ਪੁੱਛ ਕੇ ਚਰਾਂਗੇ ਜਿਸ ਤਰ੍ਹਾਂ ਵੀ ਕੋਈ ਗੱਲ ਆਈ ਤੁਹਾਡੇ ਸਾਹਮਣੇ ਨਾਲ ਸ਼ੇਅਰ ਕਰਾਂਗੇ ਹਲੇ ਫਿਲਹਾਲ ਇਹਦੇ ਵੱਲੋਂ ਤਾਂ ਤਿੰਨ ਹਲੇ ਖੋਲ ਨਜ਼ਰ ਆ ਰਹੀ ਹੈ ਬਾਕੀ ਐਫਐਸਐਲ ਟੀਮ ਆਪਣੀ ਰਿਪੋਰਟ ਦੇਗੀ ਸਾਡੇ ਵੱਲੋਂ ਨਹੀਂ ਸ਼ੁਕਰ ਹੈ ਪ੍ਰਮਾਤਮਾ ਦਾ ਕਿ ਥੋੜੀ ਜਿਹੀ ਫੋਰਸ ਇੱਕ ਤਾਂ ਟ੍ਰੇਨਡ ਹੁੰਦੀ ਹੈ ਥੋੜਾ ਜਿਹਾ ਆਪ ਦਾ ਉਸ ਤਰੀਕੇ ਨਾਲ ਐਮਬੁਸ਼ ਲਾਇਆ ਜਾਂਦਾ ਟੈਕਨੀਕਲ ਦੇ ਨਾਲ ਬਚਾ ਹੈਗਾ ਪਰ ਇਹਦੇ ਗੋਡੇ ਤੇ 7 ਵਜੇ ਹੈਗੀ ਆ ਮਤਲਬ ਫਾਇਰਿੰਗ ਜਿਹੜੀ ਹੋਈ ਹੈ ਹਾਂਜੀ ਹਲੇ ਕਤਲ ਆ ਗਿਆ ਬਾਕੀ ਹਲੇ ਤਾਂ ਹਲੇ ਹੋਇਆ ਹੈਗਾ ਅਸੀਂ ਦੇਖਦੇ ਹਾਂ ਸਾਰਾ ਕੁਝ ਸਾਰਾ ਕੁਝ ਤੁਹਾਨੂੰ ਡਿਟੇਲ ਸ਼ੇਅਰ ਕਰ ਦਿੱਤਾ ਜੀ ਸਰ ਪਹਿਲਾ ਫਾਇਰ ਕਿੰਨਾ ਪੁਲਿਸ ਉਹਨਾਂ ਕੀਤਾ ਕਿ ਨਹੀਂ ਨਹੀਂ ਪਹਿਲਾ ਫਾਇਰ ਪੁਲਿਸ ਉਹਨਾਂ ਕਰਦੀ ਹੁੰਦੀ ਐ ਇਸ ਪੁਲਿਸ ਫਾਇਰ ਨਹੀਂ ਕਰਦੀ ਪੁਲਿਸ ਨਹੀਂ ਤੁਸੀਂ ਉਹ ਨਾ ਕਰੋ ਵੀ ਤੁਸੀਂ ਐ ਕਿਹਾ ਕਿ ਤੁਸੀਂ ਐ ਸੋਚ ਰਹੇ ਹੋ ਵੀ ਐ ਕਰ ਲੋਗੇ 32 ਸਾਲ ਹੋ ਗਏ ਮੈਨੂੰ ਨੌਕਰੀ ਕਰਦੇ ਐ ਇਸ ਤਰ੍ਹਾਂ ਦੀ ਗੱਲਾਂ ਨਾਲ ਮੈਂ ਨਹੀਂ ਬੈਠਾਂਦਾ ਵਿੱਚ ਤੇ ਪੁਲਿਸ ਕਦੇ ਵੀ ਵੀ ਆਰ ਲਾਫਲ ਅਬਾਈਡਿੰਗ ਜਿਹੜੀ ਫੋਰਸ ਹੈਗੀ ਐ ਲਾ ਬਾਈਡਿੰਗ ਫੋਰਸ ਐ ਅਸੀਂ ਸਿਰਫ ਆਪਣੀ ਸੈਲਫ ਡਿਫੈਂਸ ਦੇ ਵਿੱਚ ਹੀ ਰਿਟੈਲੀਟਰੀ ਫਾਇਰ ਹੁੰਦਾ ਪੁਲਿਸ ਵੱਲੋਂ ਜਦੋਂ ਇਹਨੇ ਆਪਣਾ ਜਿਹੜਾ ਹੈਗਾ ਆਪਣਾ ਤਾਬੜ ਤੋੜ ਫੂਰੀਂ ਫਾਇਰਿੰਗ ਕੀਤੀ ਹੈ ਪੁਲਿਸ ਉੱਤੇ ਉਸ ਦੇ ਸੈਲਫ ਡਿਫੈਂਸ ਤੇ ਉਹਦੇ ਵਿੱਚ ਐਕਸਚੇਂਜ ਆਫ ਫਾਇਰ ਹੋਇਆ ਉਹਦੇ ਵਿੱਚ ਇੰਜਰੀਟੀ ਸਰ ਵੈਪਨ ਕਿੰਨੇ ਇਹਦੇ ਕੋਲ ਹਲੇ ਤੱਕ ਤਾਂ ਹਲੇ ਚਾਈਨਾ ਦਾ ਇੱਕ ਮੇਡ ਮੈਚ ਜਿਵੇਂ ਦੱਸਿਆ 30 ਬੋਰ ਦਾ ਵੈਪਨ ਜਿਹੜਾ ਠੀਕ ਇਹਦੀ ਬੈਕਗ੍ਰਾਉਂਡ ਕੀ ਨਜ਼ਰ ਆ ਰਹੀ ਬੈਕਗ੍ਰਾਉਂਡ ਤਾਂ ਕ੍ਰਿਮਿਨਲ ਜਿਵੇਂ ਮੈਂ ਕਿਹਾ ਕਤਲ ਦਾ ਇਹ ਮਾਮਲਾ ਹੀ ਤਾਂ ਇਹ ਵਾਂਚਿਤ ਹੈਗਾ ਹੀ ਇੱਕ ਸਾਲ ਤੋਂ ਭੱਜਿਆ ਹੋਇਆ ਵਾਹ ਸਿੰਘ ਸਿੰਘ